ਭਾਈ ਭਾਂਤੇ ਦਾ ਵਿਆਹ ਹੁੰਦਾ ਹੈ ਤੇ ਤਿੰਨ ਚਾਰ ਕੁ ਦਿਨਾਂ ਬਾਅਦ ਹੀ ਭਾਂਤੇ ਦੀ ਘਰ ਵਾਲੀ ਭਾਂਤੇ ਦੇ ਪਿਓ ਨਾਲ ਲੜ ਪੈਂਦੀ ਹੈ। ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਕਿਹੜੇ ਘਰ 'ਚ ਨਹੀਂ ਹੁੰਦੀ, ਸਾਰੇ ਘਰਾਂ 'ਚ ਹੀ ਹੁੰਦੀ ਹੈ। ਤਾਂ ਭਾਂਤੇ ਦੇ ਘਰ ਵਾਲੀ ਭਾਂਤੇ ਨੂੰ ਕਹਿੰਦੀ, ਜੀ ਗੱਲ ਸੁਣ ਲਓ ਮੇਰੀ, ਜਾਂ ਤਾਂ ਮੈਨੂੰ ਰੱਖ ਲਓ ਜਾਂ ਬੁੱਢੇ ਨੂੰ ਰੱਖ ਲਓ। ਭਾਂਤਾ ਭਾਈ ਸੱਸੋ ਪੰਜ 'ਚ ਪੈ ਜਾਂਦਾ ਵੀ ਹੁਣ ਕੀ ਕਰੀਏ। ਭਾਂਤਾ ਭਾਈ ਗੱਲ ਨੂੰ ਟਾਲਦਾ ਹੈ। ਸਾਲ ਕੁ ਬਾਅਦ ਫੇਰ ਉਹਦੇ ਘਰ ਵਾਲੀ ਉਹਦੇ ਪਿਓ ਨਾਲ ਲੜ ਪੈਂਦੀ ਹੈ। ਫੇਰ ਕਹਿੰਦੀ ਜੀ ਜਾਂ ਤਾਂ ਮੈਨੂੰ ਰੱਖ ਲਓ ਜਾਂ ਬੁੱਢੇ ਨੂੰ ਰੱਖ ਲਓ, ਘਰ 'ਚ ਇੱਕ ਜਣਾ ਹੀ ਰਹੂਗਾ। ਭਾਂਤਾ ਭਾਈ ਫੇਰ ਗੱਲ ਨੂੰ ਟਾਲਦਾ ਵਿਚਾਰਾ ਹਨਾ, ਪੋਚੇ ਪਾਚੇ ਮਾਰ ਕੇ ਮਿੱਠੇ ਉਹਨੂੰ ਟਾਲਦਾ ਗੱਲ ਨੂੰ। ਦੋ ਤਿੰਨ ਕੁ ਸਾਲ ਬਾਅਦ ਫੇਰ ਉਹੀ ਗੱਲ, ਭਾਂਤੇ ਦੇ ਘਰ ਵਾਲੀ ਆਪਦੇ ਸਹੁਰੇ ਨਾਲ ਲੜ ਪੈਂਦੀ ਹੈ। ਭਾਂਤੇ ਨੂੰ ਕਹਿੰਦੀ, ਜਾਂ ਤਾਂ ਬੁੱਢੇ ਨੂੰ ਰੱਖ ਲਓ ਜਾਂ ਮੈਨੂੰ ਰੱਖ ਲਓ। ਭਾਂਤਾ ਕਹਿੰਦਾ ਬੜਾ ਪੰਗਾ ਪਿਆ। ਭਾਂਤਾ ਭਾਈ ਆਪਦੇ ਪਿਓ ਨੂੰ ਨਾ ਕਹਿੰਦਾ, ਆ ਜਾ ਪਾਪਾ ਸੈਰ ਕਰਨ ਚੱਲੀਏ। ਭਾਈ ਸੈਰ ਕਰਨ ਜਾਂਦਾ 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 2 ਕਿਲੋਮੀਟਰ ਗਾਹਾਂ ਲੰਘ ਜਾਂਦਾ ਜਦੋਂ ਘਰ ਤੋਂ। ਭਾਂਤਾ ਕਹਿੰਦਾ, ਪਾਪਾ ਜੀ ਗੱਲ ਇਹ ਆ ਵੀ ਤੁਹਾਡੀ ਨੂੰਹ ਮੇਰੇ ਨਾਲ ਲੜਦੀ ਰਹਿੰਦੀ ਹੈ, ਅੱਜ ਤੋਂ ਬਾਅਦ ਆਪਣਾ ਕੋਈ ਰਿਸ਼ਤਾ ਨਹੀਂ ਹੈਗਾ, ਤੁਸੀਂ ਇੱਥੋਂ ਆਪਦੇ ਰਾਹ ਮੈਂ ਆਪਦੇ ਰਾਹ। ਭਾਂਤੇ ਦਾ ਪਾਪਾ ਕਹਿੰਦਾ, ਪੁੱਤ ਗੱਲ ਸੁਣ ਲੈ ਮੇਰੀ। ਕਿਲੋਮੀਟਰ ਗਾਹਾਂ ਹੋਰ ਛੱਡਿਆ। ਭਾਂਤਾ ਕਹਿੰਦਾ ਕਿਉਂ? ਕਹਿੰਦਾ ਪੁੱਤ ਉੱਥੇ ਨਾ ਇੱਕ ਆਸ਼ਰਮ ਹੈ, ਉੱਥੇ ਛੱਡਿਆ ਮੈਨੂੰ, ਮੈਂ ਵੀ ਆਪਦੇ ਪਾਪੇ ਨੂੰ ਉੱਥੇ ਹੀ ਛੱਡ ਕੇ ਆਇਆ ਸੀ, ਤੇ ਤੈਨੂੰ ਵੀ ਪੁੱਤ ਤੇਰਾ ਮੁੰਡਾ ਉੱਥੇ ਹੀ ਛੱਡ ਕੇ ਆਊਗਾ, ਆ ਜਾ ਤੈਨੂੰ ਆਸ਼ਰਮ ਦਿਖਾ ਲਿਆਉਣਾ। ਬਈ ਇਹਨੂੰ ਕਹਿੰਦੇ ਨੇ ਜੈਸੀ ਕਰਨੀ ਵੈਸੀ ਭਰਨੀ। ਫਨੀ ਸਟੋਰੀ ਦੇ ਨਾਲ ਨਾਲ ਇੱਕ ਮੈਸੇਜ ਵੀ ਸੀ ਇਹਦੇ ਵਿੱਚ। ਜੇ ਵਧੀਆ ਲੱਗੀ ਹੋਵੇ ਵੀਡੀਓ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਆ ਘੰਟੀ ਦੱਬ ਲਿਓ। ਅਸੀਂ chutkule ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਧੰਨਵਾਦ।